ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਸਾਡੇ ਪੰਜਾਬ ਦੇ ਜਾਨੀ ਮਾਨੀ ਸ਼ਖਸੀਅਤ ਨੀਟੂ ਸ਼ਟਰਾਂ ਵਾਲੇ, ਜਿਹੜੇ ਕਿ ਜਲੰਧਰ ਤੋਂ ਨੇ, ਉਹ ਲੁਧਿਆਣੇ ਤੋਂ ਇਸ ਵਾਰੀ ਜ਼ਿਮਨੀ ਚੋਣਾਂ ਦੇ ਵਿੱਚ ਆਪਣੀ ਕਿਸਮਤ ਅਪਣਾ ਰਹੇ ਨੇ। ਅ, ਮੈਂ ਜਿੰਨੇ ਵੀ ਵੋਟਰਸ ਨੇ ਔਰ ਜਿੰਨੇ ਵੀ ਸਾਰੇ ਪੰਜਾਬੀ ਵੀਰ ਇਸ ਵੇਲੇ ਸਾਨੂੰ ਸੁਣ ਰਹੇ, ਉਹਨਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਉਹ ਕਿਤੇ ਇਹ ਨਾ ਸਮਝਿਆ ਕਰਨ ਕਿ ਵੀ ਨੀਟੂ ਸ਼ਟਰਾਂ ਵਾਲੇ ਦਾ ਟੀਚਾ ਇਹ ਹੈ ਕਿ ਵੀ ਇਹ ਇਲੈਕਸ਼ਨ ਤਾਂ ਲੜਦੇ ਪਏ ਹੈ ਕਿ ਵੀ ਜਿੱਤ ਕੇ ਮਜ਼ੇ ਲੈਣੇ ਹੈ, ਕੁਰਸੀ ਤੇ ਬਹਿਣਾ ਹੈ। ਨਹੀਂ, ਇਹ ਬਲਕਿ ਇਹ ਇੱਕ ਅੱਛਾ ਵਿਅੰਗ ਦੇ ਤੌਰ ਤੇ, ਮਤਲਬ ਲੀਡਰਾਂ ਨੂੰ ਸੇਧ ਦੇਣ ਦੇ ਲਈ ਕਿ ਜਨਤਾ ਕੀ ਚਾਹੁੰਦੀ ਹੈ, ਕਿੱਦਾਂ ਦਾ ਐਮਐਲਏ ਹੋਣਾ ਚਾਹੀਦਾ ਹੈ, ਕਿੱਦਾਂ ਦੀ ਪ੍ਰਸ਼ਾ- ਪ੍ਰਸ਼ਾਸਨ ਜਿਹੜੀ ਹੈ ਉਹ ਕਿੱਦਾਂ ਕੰਮ ਕਰਨਾ ਚਾਹੀਦਾ ਹੈ। ਇਹ ਇੱਕ ਅੱਛਾ ਵਿਅੰਗ ਕਰ ਰਹੇ ਹੈ ਪਿਛਲੇ ਕਈ ਇਲੈਕਸ਼ਨਾਂ ਤੋਂ। ਨੌ ਦਫਾ ਪਹਿਲਾਂ ਇਲੈਕਸ਼ਨ ਲੜੇ, ਬਨਾਰਸ ਵੀ ਗਏ, ਕਾਗਜ਼ ਵੀ ਭਰੇ। ਤੇ ਮੈਂ ਸਮਝਦਾ ਵੀ ਇਹਨਾਂ ਦੇ ਜਿਹੜੇ ਵਿਅੰਗ ਹੁੰਦੇ ਨੇ, ਉਹ ਜਿਨ੍ਹਾਂ 'ਚ ਮੁੱਦੇ ਹੈ, ਗਰੀਬੀ ਦਾ ਮੁੱਦਾ ਹੈ, ਬੇਰੋਜ਼ਗਾਰੀ ਦਾ ਮੁੱਦਾ ਹੈ, ਅ, ਔਰ ਪ੍ਰਸ਼ਾਸਨ ਦਾ ਮੁੱਦਾ ਹੈ, ਬਹੁਤ ਸਾਰੇ ਮੁੱਦੇ ਅਲੱਗ-ਅਲੱਗ ਜਗ੍ਹਾ ਤੋਂ ਚੱਕਦੇ ਨੇ ਜਾ ਕੇ। ਤੇ ਇਹਦਾ ਮਤਲਬ ਇਹ ਨਹੀਂ, ਅਗਰ ਇਹਨਾਂ ਨੇ ਸਿਰਫ ਇਲੈਕਸ਼ਨ ਲੜਨਾ ਇਹਨਾਂ ਦਾ ਮਕਸਦ ਹੁੰਦਾ ਤੇ ਇੱਕ ਵਾਰੀ ਹਾਰ ਕੇ ਬੰਦਾ ਘਰ ਬੈਠ ਜਾਂਦਾ ਹੈ। ਇਹਨਾਂ ਦਾ ਮਕਸਦ ਡੈਮੋਕ੍ਰੇਸੀ ਨੂੰ ਮਜ਼ਬੂਤ ਕਰਨਾ ਹੈ, ਜਾਗਰੂਕ ਕਰਨਾ ਹੈ ਲੋਕਾਂ ਨੂੰ। ਤੇ ਇਹ ਜਾਗਰੂਕਤਾ ਦਾ ਇਹ ਵੀ ਇੱਕ ਅੱਛਾ ਜ਼ਰੀਆ ਹੁੰਦਾ ਹੈ ਕਿ ਇਲੈਕਸ਼ਨ ਦੇ ਵਿੱਚ ਕੁਝ ਐਸੇ ਲੋਕ ਵੀ ਹੋਣ ਅ, ਜਿਹੜੇ ਲੋਕਾਂ ਦੇ ਵਿੱਚ ਅ, ਹੱਸੀ ਮਜ਼ਾਕ ਦੇ ਜ਼ਰੀਏ ਅ, ਜਾਂ ਚੁਟਕਲਿਆਂ ਦੇ ਜ਼ਰੀਏ ਜਾਂ ਵਿਅੰਗ ਦੇ ਜ਼ਰੀਏ ਜਾਂ ਇੱਕ ਦੋ ਤਾਨਿਆਂ ਦੇ ਜ਼ਰੀਏ ਲੋਕਾਂ ਨੂੰ ਸੇਧ ਦੇਣ ਦੀ ਕੋਸ਼ਿਸ਼ ਕਰਦੇ, ਸਿਆਸਤਦਾਨਾਂ ਨੂੰ ਸੇਧ ਦੇਣ ਦੀ ਕੋਸ਼ਿਸ਼ ਕਰਦੇ। ਤੇ ਇੱਕ ਅੱਛੀ ਸ਼ੁਰੂਆਤ ਹੈ, ਲਗਾਤਾਰ ਲੱਗੇ ਹੋਏ ਨੇ ਔਰ ਅ, ਲੀਡਰਾਂ ਦੇ ਉੱਤੇ ਵਿਅੰਗ ਵੀ ਕਰਦੇ ਨੇ, ਅ, ਸਰਕਾਰਾਂ ਨੂੰ ਵੀ ਆਇਨਾ ਦਿਖਾਉਣ ਦੀ ਕੋਸ਼ਿਸ਼ ਕਰਦੇ ਨੇ ਔਰ ਸਮੇਂ-ਸਮੇਂ ਸਿਰ ਹਰੇਕ ਇਲੈਕਸ਼ਨ ਦੇ ਵਿੱਚ ਪਾਰਟਿਸਿਪੇਟ ਵੀ ਕਰਦੇ ਨੇ। ਤੇ ਮੈਂ ਸਮਝਦਾ ਕਿ ਵੀ ਇਹਨਾਂ ਦੀ ਗੱਲਾਂ ਨੂੰ ਲੋਕਾਂ ਨੂੰ ਸਮਝਣਾ ਚਾਹੀਦਾ ਅ, ਤਾਂ ਕਿ ਜਿਹੜੀ ਸਾਡੀ ਡੈਮੋਕ੍ਰੈਟਿਕ ਕੰਟਰੀ ਹੈ, ਜੋ ਸਾਡਾ ਸੰਵਿਧਾਨ ਹੈ, ਅ, ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਜੋ ਸੰਵਿਧਾਨ ਮੁਰੱਤਬ ਕੀਤਾ ਔਰ ਜਿਸ ਤੇ ਭਾਰਤ ਜਿਹੜਾ ਹੈ ਅੱਜ ਤੱਕ ਡੈਮੋਕ੍ਰੈਟਿਕ ਕਦਰਾਂ ਕੀਮਤਾਂ ਦੇ ਨਾਲ ਅੱਗੇ ਚੱਲ ਰਿਹਾ ਹੈ, ਇਹ ਡੈਮੋਕ੍ਰੇਸੀ ਦਾ ਹੀ ਹਿੱਸਾ ਹੈ ਕਿ ਜਿੱਥੇ ਅਲੱਗ-ਅਲੱਗ ਸਿਆਸੀ ਜਮਾਤਾਂ ਦੇ ਲੋਕ ਮੈਦਾਨ 'ਚ ਨੇ, ਉੱਥੇ ਇੱਕ ਆਮ ਬੰਦਾ ਵੀ ਜਿਹੜਾ ਹੈ ਉਹ ਸਿਆਸਤ ਦੇ ਮੈਦਾਨ ਦੇ ਵਿੱਚ ਆਪਣੀ ਗੱਲ ਰੱਖ ਰਿਹਾ, ਰੱਖਣੀ ਵੀ ਚਾਹੀਦੀ ਹੈ ਔਰ ਐਦਾਂ ਦੇ ਸਿਲਸਿਲੇ ਜਿਹੜੇ ਆ ਇਲੈਕਸ਼ਨ ਦੇ ਵਿੱਚ ਹੋਣੇ ਵੀ ਚਾਹੀਦੇ ਆ। ਅੱਛੀ ਬਾਤ ਹੈ ਜੀ।
ਦੇਖੋ ਜੀ, ਇਮਾਮ ਸਾਹਿਬ ਤੋਂ ਮੈਂ ਅੱਜ ਆਸ਼ੀਰਵਾਦ ਲੈਣ ਆਇਆ ਤੇ ਖੁਦਾ ਦਾ ਬਹੁਤ ਸ਼ੁਕਰ ਹੈ, ਰੱਬ ਦਾ ਸ਼ੁਕਰ ਹੈ ਕਿ ਅੱਜ ਅਸੀਂ ਪਹੁੰਚੇ ਹਾਂ ਇੱਥੇ। ਤੇ ਹਰ ਕੋਈ ਬੰਦਾ ਇਹਨਾਂ ਦਾ ਆਸ਼ੀਰਵਾਦ ਔਰ ਇਹਨਾਂ ਤੋਂ ਵੋਟ ਮੰਗਣ ਆਂਦਾ ਵਾ, ਤੇ ਮੈਂ ਵੀ ਅੱਜ ਆਪਣੀ ਝੋਲੀ ਫੈਲਾ ਕੇ ਇਹਨਾਂ ਤੋਂ ਵੋਟ ਦੀ ਉਮੀਦ ਕਰ ਰਿਹਾ ਤੇ ਮੈਨੂੰ ਵੀ ਉਮੀਦ ਹੋਏਗੀ ਤੇ ਮੈਨੂੰ ਨਿਰਾਸ਼ਾ ਨਹੀਂ ਹੋਏਗੀ ਤੇ ਵੱਧ ਤੋਂ ਵੱਧ ਵੋਟ ਪਏਗੀ। ਸੋ ਜਿਹਦਾ ਸਾਰਿਆਂ ਨੂੰ ਪਿਆਰ ਦਿੱਤਾ ਇਹਨਾਂ ਨੇ ਇਮਾਮ ਸਾਹਿਬ ਨੇ, ਤੇ ਮੈਨੂੰ ਵੀ ਪਿਆਰ ਦੇਣਗੇ ਜੀ। ਦੇਖੋ ਜੀ, ਆਪਣੀ ਕੋਈ ਤਿਆਰੀ ਨਹੀਂ ਗੀ, ਆਪਣੀ ਤੇ ਉਹੀ ਹੈ ਜਿਹੜੀ ਕਿ ਲੋਕ ਪਿਆਰ ਕਰ ਰਹੇ ਹੈ, ਸਾਨੂੰ ਮਿਲ ਰਿਹਾ, ਸ- ਉਹਨਾਂ ਦੇ ਫੋਨਾਂ ਤੇ ਸਾਡੀਆਂ ਸਟੋਰੀਆਂ ਚੱਲ ਰਹੀਆਂ ਤੇ ਸਾਨੂੰ ਸਪੋਰਟ ਕਰ ਰਹੇ ਆ। ਆਉਂਦੇ ਜਾਂਦੇ ਸਾਨੂੰ ਕਹਿ- ਇੱਕੋ ਗੱਲ ਕਹਿ ਕੇ ਜਾਂਦੇ ਬ੍ਰੇਕ ਮਾਰ ਕੇ ਗੱਡੀ ਦੀ ਕਿ ਐਤਕੀ ਵੋਟ ਤੈਨੂੰ ਪਾ ਦਈਏ, ਤੇ ਮੈਂ ਕਹਿੰਦਾ ਪਾ ਦਿਓ, ਦੇਖੀ ਜਾਊਗੀ। ਤੇ ਉਹ ਫਿਰ ਹੁਣ ਇਹੀ ਇੱਕ ਸੱਚ ਆਇਆ, ਸੱਚ ਸੱਚੀ ਸੱਚ ਹੀ ਹੁੰਦਾ, ਝੂਠ ਤਾਂ ਝੂਠ ਹੀ ਹੁੰਦਾ, ਕਿਉਂਕਿ ਇਹ ਝੂਠ ਬਹੁਤ ਬੋਲਦੇ ਜਿਹੜੇ ਲੀਡਰ ਆ, ਹਰ ਪੈਰ ਪੈਰ ਤੇ ਜਿੰਨਾ ਝੂਠ ਮਾਰਦੇ ਓਨਾ ਤਗੜਾ ਲੀਡਰ ਬਣਦਾ ਵਾ। ਤੇ ਕੋਈ ਬੰਦਾ ਸੱਚ ਬੋਲਣ ਵਾਲਾ ਵੀ ਚਾਹੀਦਾ, ਉਹ ਹੈਗਾ ਨੀਟੂ ਸ਼ਟਰਾਂ ਵਾਲਾ। ਮੈਂ ਕਹਿੰਦਾ ਵੀ ਮੇਰੇ ਤੋਂ ਕੋਈ ਲੁਧਿਆਣੇ ਤੇ ਪੋਸਟਰ ਨਹੀਂ ਲੱਗਾ, ਨਾ ਕੋਈ ਮੇਰੇ ਤੋਂ ਬੈਨਰ ਲੱਗਾ, ਸਿਰਫ ਇੱਕ ਉਮੀਦ ਉਸ ਰੱਬ ਤੇ, ਉਸ ਉਹਨਾਂ ਦੇ ਬੰਦਿਆਂ ਤੇ ਉਮੀਦ ਆ ਕਿ ਪਰਮਾਤਮਾ ਰੱਬ ਉਹਨਾਂ ਬੰਦਿਆਂ ਦੇ ਵਿੱਚ ਆਉਂਦਾ ਵਾ ਕਿ ਜਿਹੜਾ ਖੁ- ਰੱਬ ਨੂੰ ਮੰਨਦਾ ਵਾ।
ਕੀ ਲੱਗਦਾ ਹੈ ਕਿੰਨੀਆਂ ਕੁ ਵੋਟਾਂ ਸ਼ੀ- ਅਹ ਨੀਟੂ ਸ਼ਟਰਾਂ ਵਾਲੇ ਨੂੰ ਪੈ ਜਾਣਗੀਆਂ?
ਮੇਰਾ ਤੇ ਦਿਲ ਕਹਿੰਦਾ ਮੈਂ ਜਿੱਤ ਜਾਵਾਂ, ਕਿ ਮੈਂ ਜਿੱਤਾਂ। ਮੈਂ ਤੁਹਾਨੂੰ ਸਿੱਧੀ ਗੱਲ, ਜਦੋਂ ਹਾਰ ਦਾ ਮੂੰਹ ਦੇਖਣਾ ਪਿਆ ਉਦੋਂ ਦਿਲ ਥੋੜਾ ਨਿਰਾਸ਼ ਹੋਊਗਾ, ਪਰ ਫਿਰ ਵੀ ਆਪਾਂ ਇਸ ਟਾਈਮ ਬਹੁਤ ਰੱਬ ਦੇ ਘਰ ਦੇ ਵਿੱਚ ਪਹੁੰਚੇ, ਜਾਮਾ ਮਸਜਿਦ ਦੇ ਵਿੱਚ ਪਹੁੰਚੇ ਜੀ। ਇਮਾਮ ਸਾਹਿਬ ਕੋਲ ਬੈਠੇ, ਇਮਾਮ ਸਾਹਿਬ ਕਹਿੰਦੇ ਵੀ ਹਾਰ ਜਿੱਤ ਦਾ ਫੈਸਲਾ ਨਹੀਂ ਹੁੰਦਾ, ਖੜੇ ਹੋਣਾ ਬੜੀ ਵੱਡੀ ਗੱਲ ਹੈ। ਐਡੇ ਐਡੇ ਵੱਡੇ ਥੰਮ ਜਿਨ੍ਹਾਂ ਦੇ ਸਾਹਮਣੇ ਤੁਸੀਂ ਖੜੇ ਹੋ, ਉਹ ਕ- ਸਾਰੇ ਹੀ ਘਬਰਾਏ ਫਿਰਦੇ ਆ ਵੀ ਯਾਰ ਪਤਾ ਨਹੀਂ ਕਿਹੜਾ ਕਿੱਦਾਂ ਦਾ ਬੰਦਾ ਆ ਗਿਆ। ਉਹ ਲੋਕ ਵੀ ਪੁੱਛਦੇ ਨੇ ਵੀ ਆਹ ਬੰਦਾ ਕਿੱਥੋਂ ਆਇਆ, ਕਹਿੰਦੇ ਵੀ ਤੇਰਾਂ ਬੰਦੇ ਆ, ਚੌਦਾਂ ਬੰਦੇ ਆ ਜੀ, ਚੌਦਾਂ ਜਣੇ। ਇੱਕ ਲੀਡਰ ਨੇ, ਲੀਡਰ ਦਾ ਨਾਮ ਨਹੀਂ ਲੈਣਾ, ਮੈਂ ਨਾਮ ਲੈ ਲਿਆ ਤੇ ਸਾਰਾ ਗੱਲ ਲੀਕ ਹੋਈ ਨਹੀਂ। ਕਹਿੰਦਾ ਜੀ ਸਰ, ਅਹ ਕਿਸੇ ਬੰਦੇ ਪੁੱਛਿਆ ਜੀ ਨੀਟੂ ਸ਼ਟਰਾਂ ਵਾਲੇ ਨੂੰ ਬੋਲੋ ਜੀ, ਕਹੋ ਜੀ ਆਪਣੇ ਹੱਕ 'ਚ ਗੱਲ ਕਰ ਲਵੇ। ਉਹ ਕਹਿੰਦਾ ਯਾਰ ਇਹ ਚੌਦਾਂ ਬੰਦੇ ਖੜੇ ਆ, ਮੈਨੂੰ ਚੌਦਾਂ ਤੋਂ ਨਹੀਂ ਡਰ ਲੱਗਦਾ, ਆ ਜਿਹੜਾ ਤੇਰ੍ਹਵਾਂ ਬੰਦਾ ਨਾ ਉਹ ਤੋਂ ਜ਼ਿਆਦਾ ਡਰ ਲੱਗਦਾ।
ਨੀਟੂ ਸ਼ਟਰਾਂ ਵਾਲੇ ਤੋਂ
ਉਹ ਕਹਿੰਦਾ ਜੀ ਉਹ ਕਿਹੜਾ? ਕਹਿੰਦਾ ਨੀਟੂ ਸ਼ਟਰਾਂ ਵਾਲਾ।
ਕਰਨੀ ਚਾਹੁੰਦੇ।
ਮੈਂ ਤੇ ਕਹਿੰਦਾ ਵੀ ਅਗਰ ਤੁਸੀਂ ਵਾਕਈ ਬਦਲਾਵ ਲੈਣਾ ਚਾਹੁੰਦੇ ਹੋ, ਤੁਸੀਂ ਦੇਖਣਾ ਚਾਹੁੰਦੇ ਹੋ, ਸਾਰੀਆਂ ਪਾਰਟੀਆਂ ਤੁਸੀਂ ਵੋਟ ਪਾਤੀ, ਇੱਕ ਵਾਰੀ ਕਿਸੇ ਆਮ ਬੰਦੇ ਨੂੰ ਵੋਟ ਪਾ ਕੇ ਦੇਖੋ ਕਿ ਜਿਹੜਾ ਇਹਨਾਂ ਨੂੰ ਸਿਸਟਮ ਤੋਂ ਹਿਲਾਵੇ, ਜਿੰਨੇ ਲੀਡਰ ਇਹਨਾਂ ਦੇ ਭੰਗੜੇ ਪਵਾਵੇ, ਇਹਨੂੰ ਦੱਸੇ ਵੀ ਸਿਸਟਮ ਕੀ ਚੀਜ਼ ਹੈ। ਕਿਉਂਕਿ ਜਿਹੜਾ ਜਿਹਨੂੰ ਆਪਾਂ ਇਮਾਨਦਾਰ ਨੂੰ ਕਹਿੰਦੇ ਨਹੀਂ ਨਹੀਂ ਆਹ ਬੰਦਾ ਬੜਾ ਇਮਾਨਦਾਰ ਹੈ, ਇਹਨੂੰ ਭੇਜੋ, ਉਹੀ ਜਾ ਕੇ ਉਹਨਾਂ ਨਾਲ ਹੱਥ ਮਿਲਾਉਂਦਾ। ਇੱਦਾਂ ਦਾ ਬੰਦਾ ਭੇਜੋ ਵੀ ਜਿਹੜਾ ਹੱਥ ਹੀ ਹੈ ਨਹੀਂ, ਵੀ ਜਿਹੜਾ ਕਹੇ ਮੈਂ ਤਾਂ ਮੈਂ ਤਾਂ ਹੱਥ ਨਹੀਂ, ਮੇਰਾ ਤਾਂ ਟੁੱਟਾ, ਮੈਂ ਕਹੀ ਕਹੋ ਮੇਰਾ ਹੱਥ ਟੁੱਟਾ ਵੀ ਮੈਂ ਤਾਂ ਹੱਥ ਨਹੀਂ ਮਿਲਾ ਸਕਦਾ, ਤੁਸੀਂ ਮੇਰੇ ਨਾਲ ਮੂੰਹ ਨਾਲ ਗੱਲ ਕਰੋ।
ਟੁੱਟਾ ਹੈ।
ਔਰ ਜਿਹੜੀ ਮੂੰਹ ਨਾਲ ਗੱਲ ਹੋਏਗੀ ਉਹ ਦਿਲ ਦੀ ਗੱਲ ਸਾਫ਼ ਹੋਏਗੀ, ਉਹ ਮਹਿੰਗਾਈ ਘਟਾਏਗੀ, ਉਹ ਸੀਵਰ ਤੁਹਾਡਾ ਸਾਫ਼ ਹੋਏਗਾ, ਤੁਹਾਡੀ ਬ- ਬਿਜਲੀ ਜਿਹੜੀ ਛੇ ਛੇ ਘੰਟੇ ਦਾ ਕੱਟ, ਅੱਠ ਅੱਠ ਘੰਟੇ ਦਾ ਕੱਟ ਇਹ ਨਹੀਂ ਲੱਗੇਗਾ, ਔਰ ਜਿਹੜੀ ਫੁੱਟ ਪਵਾਉਂਦੇ ਆ ਮਜ਼ਹਬਾਂ ਨੂੰ ਲੈ ਕੇ ਇਹ ਨਹੀਂ ਪਵਾਊਗਾ, ਇੱਦਾਂ ਦਾ ਕੋਈ ਨਹੀਂ ਰੌਲਾ ਹੋਊਗਾ ਯਾਰ, ਸਾਰੇ ਸੁਣਵਾਈ ਹੋਵੇ, ਸਾਰੇ ਬੰਦੇ ਇਨਸਾਨ ਆ। ਤੇ ਮੈਂ ਬਹੁਤ ਦੁਖੀ ਹਾਂ, ਤਿੰਨ ਮਹੀਨੇ ਤੋਂ ਮੈਂ ਕਾਰਪੋਰੇਸ਼ਨ, ਲੁਧਿਆਣਾ ਕਾਰਪੋਰੇਸ਼ਨ ਦਾ ਕੋਈ ਕੰਮ ਸੀਗਾ, ਮੈਂ ਰੋਜ਼ ਅਪ ਡਾਊਨ ਕਰਨਾ, ਮੈਂ ਪਰੇਸ਼ਾਨ ਹੋ ਗਿਆ। ਮੈਂ ਆਖਿਆ ਵੀ ਇੱਦਾਂ ਦਾ ਸਿਸਟਮ ਵੀ ਹੁੰਦਾ ਵਾ ਕਿ ਕਿਸੇ ਟਾਈਮ ਤੇ ਬੰਦਾ ਫਸ ਜਾਂਦਾ ਵਾ। ਚਲੋ ਦੇਖੋ, ਜੇ ਤੁਸੀਂ ਵੋਟ ਪਾਉਂਦੇ ਹੋ ਕਿ ਲੁਧਿਆਣਾ ਸ਼ਹਿਰ ਚੋਂ ਨੀਟੂ ਸ਼ਟਰਾਂ ਵਾਲਾ ਜਿੱਤ ਗਿਆ, ਵੈਸਟ ਤੋਂ, ਵੈਸਟ ਲੁਧਿਆਣਾ ਸ਼ਹਿਰ ਤੋਂ, ਵੈਸਟ ਦਾ ਨੰਬਰ ਪਹਿਲੇ ਹੈਗਾ ਜੀ, ਵੈਸਟ ਲੁਧਿਆਣਾ ਤੋਂ ਨੀਟੂ ਸ਼ਟਰਾਂ ਵਾਲਾ ਜਿੱਤ ਹੋਈ ਬਹੁਤ ਭਾਰੀਆਂ ਵੋਟਾਂ ਦੇ ਨਾਲ। ਲਓ ਜੀ ਲੁਧਿਆਣਾ ਜਿੱਤ ਗਿਆ। England, America, France, Italy, Japan, Saudi Arab, ਯਾਨੀ ਕਿ ਜਿਹੜੇ ਗੋਰੇ ਕਾਲੇ ਜਿੰਨੇ ਵੀ ਉੱਧਰ ਦੇ ਸਾਰੇ ਮੁਲਕ ਦੇ ਹੈਗੇ, ਸਾਰਿਆਂ ਨੂੰ ਵਖਤ ਪੈ ਜਾਣਾ ਵੀ ਯਾਰ ਇਹ ਬੰਦਾ ਜਿੱਤ ਗਿਆ। ਔਰ ਬੜੀ ਬੜੀ ਦੂਰ ਤੱਕ ਗੱਲਾਂ ਹੋਣਗੀਆਂ ਵੀ ਜਿੱਥੋਂ ਤੱਕ ਸਾਡੀ ਸੋਚ ਖਤਮ ਹੁੰਦੀ ਉੱਥੇ ਤੱਕ।
ਤੇ ਜੇ ਨੀਟੂ ਸ਼ਟਰਾਂ ਵਾਲਾ ਹਾਰ ਗਿਆ ਤੇ ਫਿਰ ਰੋਊਗਾ, ਕੱਪੜੇ ਪਾੜੂਗਾ, ਜਿੱਦਾਂ ਪਹਿਲਾਂ ਕਰ-
ਇਹਨੂੰ ਉਲਟ ਇਹਨੂੰ ਉਲਟ ਕਰ ਲਓ ਜੀ, ਹੁਣ ਹਾਰਿਆ ਨੀਟੂ ਸ਼ਟਰਾਂ, ਅੱਛਾ ਲੁਧਿਆਣਾ ਤੋਂ ਹਾਰ ਗਿਆ, ਬਸ ਲੁਧਿਆਣਾ ਲੁਧਿਆਣਾ ਦਾ ਛੋਟਾ ਜਿਹਾ ਨਾਮ ਨਾ, ਅੱਛਾ ਲੁਧਿਆਣਾ ਤੋਂ ਹਾਰ ਗਿਆ, ਉਹ ਯਾਰ ਬੜਾ ਮਾੜਾ, ਨੀਟੂ ਸ਼ਟਰਾਂ ਹਾਰ ਗਿਆ, ਲੁਧਿਆਣਾ ਦਾ ਫਿਰ ਨਾਮ ਉੱਡ ਜਾਣਾ।
ਪਹਿਲਾਂ ਵੀ ਨੋ ਹਾਰਿਆ।
ਕਿ ਜੇ ਇਹ ਦੇਖੋ, ਪੈਸੇ ਤੇ ਬਹੁਤ ਕਮਾਉਂਦੇ ਆ ਲੋਕ, ਪੈਸੇ ਬਹੁਤ ਕਮਾਉਂਦੇ ਆ, ਹਰ ਚੀਜ਼ ਕਮਾਉਂਦੇ ਆ। ਇੱਕ ਵਾਰੀ ਇਦਾਂ ਦੇ ਬੰਦੇ ਨੂੰ ਮੌਕਾ ਦੇ ਕੇ ਦੇਖੋ ਜਿਹੜਾ ਭੜਾਂਬੜ ਮੱਚ ਜਾਵੇ, ਜਿਹੜਾ ਇਹਨਾਂ ਲੋਕਾਂ ਨੂੰ ਪਤਾ ਲੱਗਿਆ ਅਸੀਂ ਇੰਨੇ ਕੰਮ ਕੀਤੇ, ਸਾਨੂੰ ਵੋਟ ਨਹੀਂ ਮਿਲੀ, ਸਾਡੀ ਸਰਕਾਰ ਹੁੰਦੇ ਸਾਨੂੰ ਵੋਟ ਨਹੀਂ ਮਿਲੀ। ਲੋਕੀ ਹੈਰਾਨ ਹੋਣ, ਪਰੇਸ਼ਾਨ ਹੋਣ, ਲੋ- ਯਾਨੀ ਕਿ ਵੱਡੇ ਲੀਡਰ ਪਰੇਸ਼ਾਨ ਹੋਣ ਵੀ ਯਾਰ ਇਹ ਲੋਕਾਂ ਨੇ ਕਿਹੜਾ ਲੋਕਤੰਤਰ ਕੱਢ ਦਿੱਤਾ, ਨਵਾਂ ਲੋਕਤੰਤਰ ਹੋਏਗਾ ਇਹ।